ਕੀ ਨਾਮ ਆਪਣਾ?
ਮੇਰਾ ਰਮਨਦੀਪ ਸਿੰਘ ਜੀ।
ਰਮਨਦੀਪ ਜੀ, ਜੋ ਪਾਕਿਸਤਾਨ ਤੇ ਭਾਰਤ ਦੇ ਵਿੱਚ ਤਣਾਅ ਬਣਿਆ ਹੋਇਆ, ਉਸ ਨੂੰ ਕਿਸ ਤਰੀਕੇ ਨਾਲ ਵੇਖਦੇ ਹੋ?
ਮਾਹੌਲ ਤਾਂ ਵੇਖੋ ਜੀ, ਤੁਹਾਨੂੰ ਲੱਗਣੀ ਦਿਆ ਖਰਾਬ ਚੱਲਦਾ ਪਿਆ ਵਾ, ਜਿਵੇਂ ਕਿ ਰਾਤ ਰੋਜ਼ ਹੀ ਹਰ ਰਾਤ ਨੂੰ ਹਨਾ ਨਾਲ ਦਾ ਅਟੈਕ ਹੁੰਦੇ, ਉੱਧਰੋਂ ਵੀ ਹੁੰਦੇ, ਇੱਧਰੋਂ ਵੀ ਹੁੰਦੇ ਆ। ਫਿਲਹਾਲ ਸਾਡੇ ਏਰੀਏ 'ਚ ਜਿਹੜਾ ਪੈਂਦਾ ਮਾਵਾ ਬਿਲਕੁਲ ਜ਼ੀਰੋ ਲਾਈਨ 'ਤੇ ਹੀ ਆ। ਇੱਥੇ ਇੱਦਾਂ ਦਾ ਕੋਈ ਮਾਹੌਲ ਹੈ ਨਹੀਂ, ਫਿਰ ਵੀ ਲੋਕਾਂ ਦੇ ਮਨ 'ਚ ਡਰਨਾ ਥੋੜ੍ਹਾ ਕੁ ਬਣਿਆ ਵਾ ਪ੍ਰਭਾਵ। ਬਾਕੀ ਅਸੀਂ ਤਾਂ ਉੱਦਾਂ ਹੀ ਆਮ ਜ਼ਿੰਦਗੀ ਜਿੱਦਾਂ ਪਹਿਲਾਂ ਵਾ, ਜੇ ਸਾਡੀ ਲੋੜ ਕਿਤੇ ਵੀ ਆਰਮੀ ਨੂੰ ਪਊਗੀ ਤਾਂ ਆਪਾਂ ਉਹਨਾਂ ਦੇ ਨਾਲ ਡਟ ਕੇ ਖੜੇ ਰਵਾਂਗੇ।
ਬਿਲਕੁਲ। ਅ, ਜੇ ਰਾਤ ਵੇਲੇ ਜਦੋਂ ਅਟੈਕ ਹੋਇਆ, ਉਸ ਵੇਲੇ ਤੁਹਾਡੇ ਜ਼ਿਹਨ ਦੇ ਵਿੱਚ ਕੀ ਸੀ, ਦਿਮਾਗ ਦੇ ਵਿੱਚ ਕੀ ਸੀ?
ਹਾਂਜੀ। ਦਿਮਾਗ ਦੇ ਵਿੱਚ ਕੁਛ ਨਹੀਂ, ਮੰਨ ਲਓ ਇਹੀ ਫਿਲਹਾਲ ਇਹੀ ਕਿ ਅਟੈਕ ਜਿੱਥੇ ਵੀ ਆਰਮੀ ਆਪਣੀ ਜਾਂ ਕੋਈ ਕਰਨ ਦੇ ਆ, ਉੱਥੇ ਹੀ ਹੋਵੇ ਜਿੱਥੇ ਉਹਨਾਂ ਨੇ ਮੰਨ ਲਓ ਉਹਨਾਂ ਦਾ ਨਿਸ਼ਾਨਾ ਸੀ, ਕੋਈ ਗਲਤ ਜਗ੍ਹਾ 'ਤੇ ਚੱਲ ਕੇ ਕੋਈ ਲੋਕਲ ਲੋਕਾਂ ਦਾ ਨੁਕਸਾਨ ਨਾ ਹੋਵੇ। ਮਨ ਵਿੱਚ ਬਾਰ-ਬਾਰ ਇਹੀ ਚੱਲਦਾ ਪਿਆ ਸੀ।
ਨਹੀਂ, ਲਗਾਤਾਰ ਅਫਵਾਹਾਂ ਵੀ ਐਸੀਆਂ ਫੈਲ ਰਹੀਆਂ ਕਿ ਬਾਰਡਰ ਦੇ ਇਹ ਹਾਲਾਤ ਬਣੇ ਹੋਏ ਨੇ, ਬਾਰਡਰ ਦੇ ਵਿੱਚ ਬੜੀ ਮਾੜੀ ਸਥਿਤੀ ਬਣੀ ਹੋਈ ਹੈ, ਪਿੰਡ ਖਾਲੀ ਕਰਵਾ ਦਿੱਤੇ ਗਏ ਨੇ, ਐਸਾ ਵੀ ਕੁਛ ਹੈਗਾ?
ਨਹੀਂ ਜੀ, ਸਾਡੇ ਤੇ ਵੇਖੀ ਅਸੀਂ ਇੱਕ ਹਿਸਾਬ ਦੇ ਜਿੱਥੇ ਬੈਠੇ, ਸਾਨੂੰ ਨਾ ਤੇ ਕਿਸੇ ਮੰਨ ਲਓ ਆਰਮੀ ਨੇ ਕੋਈ ਇੱਦਾਂ ਦਾ ਕਿਹਾ ਹੀ ਹੈ ਜਾਣ ਵਾਸਤੇ ਤੇ ਨਾ ਅਸੀਂ ਜਾਣਾ ਹੀ ਆ। ਅਸੀਂ ਸਾਰੇ ਉੱਦਾਂ ਹੀ ਆ, ਡੇਰੇ ਸਾਰੇ ਇੱਥੇ ਹੀ ਆ ਤੇ ਨਾ ਕੋਈ ਗਿਆ ਹੀ ਆ ਸਾਡੇ ਪਿੰਡ 'ਚੋਂ।
ਤਾਂ।